ਕੇ ਇੰਚਾਰਜ ਟ੍ਰੈਫਿਕ ਪੁਲਿਸ ਦੇ ਸਾਰਿਆਂ ਦੇ ਮੌਜੂਦ ਸੰਜੋਗ ਦੇ ਨਾਲ ਚਾਰ ਸਾਹਿਬ ਦੇ ਸਾਹਿਬ ਜਨਾਂ ਦੇ ਯਾਤ ਮਾਤਾ ਗੁਜਰੀ ਦੀ ਸ਼ਹਾਦਤ ਤੇ ਮੋਤੀਪੁਰਾ ਮਹਿਰਾ ਦੀ ਸ਼ਹਾਦਤ ਦੇ ਸੰਬੰਧ ਵਿੱਚ ਨਿਕਲ ਆਇਆ ਗਿਆ ਤੇ ਇਹ ਨਾਲ ਵਧੀਆ ਹੁੰਦਾ ਕਿ ਪੁਲਿਸ ਦੇ ਤੇ ਜਿਹੜੀ ਹੈਗੀ ਆ ਕਿ ਪਬਲਿਕ ਦੀ ਆਪ ਸ਼ਾਂਤ ਪੈਂਦੀ ਜੀ ਜਿਹੜਾ ਕੋਈ ਕੰਦੇ ਹੋਰ ਪਰਸਨ ਆ ਗਿਆ ਉਹ ਕੋਈ ਕਾਬੂ ਚਲਦੀ ਆਉਂਦੇ ਇਨਫੋਰਮੇਸ਼ਨ ਮਿਲਦੀ ਆ ਜਿੰਨਾ ਅਸੀਂ ਪਿਆਰ ਕਰਾਂਗੇ ਉਹਨਾਂ ਵਧੀਆ ਰਹੇਗੇ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਸਾਨੂੰ ਅੱਜ ਚਾਰ ਸਾਹਿਬ ਜਦਿਆਂ ਦੇ ਮਤਾ ਗੁਜਰਕੌਰ ਜੀ ਮੋਤੀਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਜਿਹੜਾ ਇਹ ਦੁੱਧਾ ਲੰਗਰ ਸਾਡੇ ਟ੍ਰੈਫਿਕ ਦੇ ਸਾਰੇ ਮੁਲਾਜ਼ਮਾਂ ਦੇ ਸਹਿਯੋਗ ਨਾਲ ਡਿਪਟੀ ਸਾਹਿਬ ਦੇ ਸਹਿਯੋਗ ਨਾਲ ਮਾਨਯੋਗ ਐਸਐਸਪੀ ਸਾਹਿਬ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਲਗਾਇਆ ਗਿਆ ਤੇ ਸੰਕਟਾਂ ਦੀ ਜਿਹੜੀ ਇਹ ਸੇਵਾ ਜਿਹੜੇ ਸਾਡੇ ਟ੍ਰੈਫਿਕ ਦੇ ਮੁਲਾਜ਼ਮਾਂ ਉਹ ਕਰਦੇ ਆਮ ਜਨਤਾ ਵੀ ਚਲੋ ਪ੍ਰਭਾਵਿਤ ਹੋਏਗੀ ਤੇ ਆਪੋ ਆਪਣੇ ਭਾਰ ਲਾਣਾ ਸਿਰ ਤੋਂ ਉਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਤੇ ਇਹ ਕੋਈ ਏਡਾ ਤਗੜਾ ਇਕਨੇ ਕਾ ਜਿਆ ਪਰਾਲਾ ਆਇਆ ਕੋਈ ਏਡਾ ਤਕੜਾ ਕੰਮ ਨਹੀਂਗਾ ਉਹਨਾਂ ਦੀ ਸ਼ਹਾਦਤ ਦੇ ਅੱਗੇ ਕੁਝ ਨਹੀਂਗਾ ਹਾਂਜੀ ਸ਼ਹਿਰ ਵਾਸੀ ਵੀ ਸਾਰੇ ਜਿਹੜੇ ਨੇ ਮਤਲਬ ਇਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜਿਹੜੇ ਆ ਸੇਵਾ ਕਰਦੇ ਨੇ ਉਹ ਮੁਲਾਜ਼ਮਾਂ ਦੀ ਵੇਲ ਹੀ ਨਹੀਂ ਲੱਗਦੀ ਹਾਂਜੀ ਬਿਲਕੁਲ ਜੀ ਡੂਟੀਆਂ ਬੜੀਆਂ ਨੇ ਵਿਜੀ ਬੜੇ ਨੇ ਇਸ ਕਰਕੇ ਫਿਰ ਇਹ ਕੰਮ ਵਾਸਤੇ ਤੇ ਟਾਈਮ ਚਾਹੀਦਾ ਜੀ ਮਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮਤਲਬ ਸਾਬ ਜਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਆ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜਾ ਹੈ ਇਹ ਕਪਰਾਲਾ ਕਰਨ ਵਾਲੋਂ ਸਾਰਿਆਂ ਨੂੰ ਕਿਹਾ ਹੈ ਇਹ ਤੁਸੀਂ ਆਪਣਾ ਜੋਗ ਯੋਗਦਾਨ ਬਣਦਾ ਹੈ ਉਹ ਕਰੋ ਆ ਚਲੋ ਜੀ ਜੇ ਸਾਰੇ ਰਹਿਣਗੇ ਫਿਰ ਚੱਲਦਾ ਰਹੇਗਾ